ਹਾਂਜੀ, ਗੁਰ ਗਮ ਪ੍ਰਮਾਣ ਤੈ ਪਾਇਓ, ਸਤ santokh ਗ੍ਰਹਿਜ ਲਇਓ।
ਗੁਰ ਦਾ ਪ੍ਰਮਾਣ, ਗਿਆਨ ਅੰਦਰ ਤੇਰੇ ਜਾਂ ਪ੍ਰਵੇਸ਼ ਕਰ ਗਿਆ ਨਾ ਹਿਰਦੇ 'ਚ,
ਹੂੰ ਹੂੰ ਹੂੰ
ਗਿਆਨ ਦੀ ਕਿਰਨ ਜਾਂ ਹਿਰਦੇ 'ਚ ਪ੍ਰਵੇਸ਼ ਕਰ ਗਈ ਨਾ, ਉਹਦਾ ਸਬੂਤ ਹੈ, ਪ੍ਰਮਾਣ ਹੈ ਉਹਦਾ।
ਹੂੰ ਹੂੰ
ਤੈਂ ਪਾਇਓ ਕੀ ਪ੍ਰਾਪਤੀ ਹੋਈ ਹੈ ਤੈਨੂੰ, ਆਹ ਪ੍ਰਾਪਤੀ ਵੀ ਉਹਦਾ ਸਬੂਤ ਹੈ ਕਿ ਤੇਰੇ ਅੰਦਰ ਗਿਆਨ ਉਹ ਪ੍ਰਵੇਸ਼ ਕਰ ਗਿਆ।
ਹੂੰ ਹੂੰ satt santokh ਗ੍ਰਹਿ ਚ ਲਇਓ।
ਬਾਤ satt santokh ਦੀ ਅਵਸਥਾ ਪ੍ਰਾਪਤ ਕਰ ਲਈ,
ਹੂੰ
satt santokh ਦੀ ਅਵਸਥਾ ਪ੍ਰਾਪਤ ਹੋ ਗਈ।
ਹੂੰ
ਐਸਾ santokh ਪੈਦਾ ਹੋ ਗਿਆ ਜਿਹਨੂੰ ਮਾਇਆ, ਦੁਨੀਆ ਦੀ ਸ਼ਕਤੀ ਜਿਹੜੀ ਹੈ ਮਾਇਆ, ਸਰਵ ਸ਼ਕਤੀਮਾਨ ਜਿਹਨੂੰ ਮਾਇਆ ਕਹਿੰਦੇ ਨੇ, ਆਡੀ ਪਰਵਲ ਮਾਇਆ ਹੁਣ ਤੋੜ ਨਹੀਂ ਸਕਦੀ santokh ਨੂੰ, ਛੇਦ ਨਹੀਂ ਸਕਦੀ, ਭੇਦ ਨਹੀਂ ਸਕਦੀ ਉਹ santokh ਨੂੰ।
ਹੂੰ
ਮਾਇਆ ਦੀ ਸ਼ਕਤੀ ਉਹਨੂੰ ਕੁਝ ਨਹੀਂ ਕਰ ਸਕਦੀ। ਐਸਾ santokh ਹੈ, ਕੋਈ ਸੱਤ ਹੈ ਨਾ ਉਹਦੇ ਨਾਲ ਲੱਗਿਆ santokh ਨਾ।
ਹਾਂਜੀ।
ਸੱਚ ਨੂੰ ਝੂਠ ਕਿਵੇਂ ਛੇਦ ਕਰ ਦੂ?
ਹੂੰ
ਉਹ ਝੂਠ ਉਹ ਸੱਚ।
ਠੀਕ ਹੈ ਜੀ।
ਮੋਮ ਦਾ ਤੀਰ ਬਣਾਇਆ, ਮੋਮ ਦਾ, ਮੋਮ ਦੀ ਤਾਂ ਬਰਛੀ ਬਣਾ ਲਈ,
ਹੂੰ ਠੀਕ ਹੈ ਜੀ।
ਤੀਰ ਦੇ ਮੂਹਰੇ ਲਾ ਲਈ, ਤੇ ਉਧਰ ਹੈ ਸੰਜੋ ਪਾਈ ਹੋਈ ਅਗਲੇ ਦੇ ਲੋਹੇ ਦੀ, ਤੀਰ ਮਾਰਿਆ ਜ਼ੋਰ ਨਾਲ ਲੋਹੇ ਦੀ ਸੰਜੋ ਤੇ ਉਹ ਛੇਕ ਕਰ ਦੂਗਾ ਮੋਮ ਦਾ ਤੀਰ ਉਹ 'ਚ।
ਹੂੰ ਹੂੰ ਹੂੰ
ਜੇ ਲੱਗ ਵੀ ਜਾਵੇ ਛੇਕ ਤਾਂ ਹੁੰਦਾ ਹੀ ਨਹੀਂ, ਆਪਣਾ ਮੂੰਹ ਬਣਾ ਕੇ ਡੇਪੂ ਥੱਲੇ।
ਹਾਂਜੀ। ਹੂੰ
ਮਾਇਆ ਦੇ ਬਾਣ ਤੇ ਲੱਗਦੇ ਵੀ ਨੇ, ਆਪਣਾ ਮੂੰਹ ਬਣਾ ਕੇ ਥੱਲੇ ਡੇ ਪੈਂਦੇ ਨੇ।
ਅੱਛਾ ਜੀ।
ਕਬੀਰ ਕਹਿੰਦਾ ਆਈ ਮੁਝੇ ਪੈ ਅਨਕ ਕਰੇ ਕਰ ਭੇਖ।
ਹੂੰ
ਉਹ ਤਲਵਾਰ ਦਾ ਰੂਪ ਧਾਰਨ ਕਰਕੇ ਵੀ ਆਈ ਮਾਇਆ ਮੋਮ ਦੀ ਤਲਵਾਰ,
ਹੂੰ
ਉਹ ਤੀਰ ਦਾ ਰੂਪ ਧਾਰਨ ਕਰਕੇ ਆਈ, ਉਹ ਖੰਜਰ ਦਾ ਰੂਪ ਧਾਰਨ ਕਰਕੇ ਆਈ, ਉਹ ਕਟਾਰ ਦਾ ਰੂਪ ਧਾਰਨ ਕਰਕੇ ਆਈ, ਉਹ ਨੇਜੇ ਦਾ ਰੂਪ ਧਾਰਨ ਕਰਕੇ ਆਈ, ਪਰ ਮੋਮ ਦੀ ਸੀ।
ਹੂੰ ਹੂੰ
ਜਦ ਕਾਮਯਾਬ ਨਹੀਂ ਹੋਈ, ਲੱਗ ਕੇ ਆਪਣਾ ਮੂੰਹ ਬਣਾ ਲਿਆ ਤਾਂ ਆਦੇਸ਼ ਕਰਤਾ, ਨਮਸਕਾਰ ਕਰਕੇ ਪਿੱਛੇ ਮੁੜ ਗਈ।
ਹੂੰ
ਮੈਂ ਨਹੀਂ ਕੁਝ ਕਿਹਾ ਉਹਨੂੰ, ਆਪੇ ਭੱਜ ਕੇ ਆਪੇ ਮੁੜ ਗਈ ਪਿੱਛੇ।
ਹੂੰ
ਲਹਿਰ ਆਈ ਟਕਰਾ ਕੇ, ਪਹਾੜ ਨਾਲ ਟਕਰਾ ਕੇ ਪਿੱਛੇ ਮੁੜ ਗਈ। ਪਹਾੜ ਦਾ ਕੀ ਕਸ ਗਿਆ।
ਹੂੰ
ਲਹਿਰ ਆਈ ਗਾਂ ਪੱਥਰ ਸੀਗਾ, ਉਹਦੇ ਨਾਲ ਟਕਰਾਈ, ਪਿੱਛੇ ਮੁੜ ਗਈ।
ਹੂੰ
ਪੱਥਰ ਨਾਲ ਲੱਗ ਕੇ ਲਹਿਰ ਮਰ ਗਈ ਉੱਥੇ ਹੀ, ਪੱਥਰ ਉੱਥੇ ਦਾ ਉੱਥੇ।
ਹੂੰ ਹੂੰ
santokh ਤਾਂ ਉਹ ਜਿਹੀ ਚੀਜ਼ ਹੈ, ਜੇ ਲਹਿਰ ਉੱਠ ਵੀ ਖੜੇ ਕੀ ਵਿਗੜੂ, ਇਹਦਾ ਕੀ ਵਿਗੜੂ, ਅੰਦਰ ਨਹੀਂ ਆ ਸਕਦਾ।
ਠੀਕ। ਨਾਲੇ ਇਹ ਪਤਾ ਲੱਗ ਇੱਥੋਂ ਇਹ ਵੀ ਹੋ ਗਿਆ ਜੀ, satt santokh ਇੱਕ ਅੱਖਰ ਹੈ, ਜਦ ਆਪਾਂ ਮੁੰਦਾਵਣੀ ਪੜ੍ਹਦੇ ਹਾਂ ਉਹਦੇ ਵਿੱਚ ਬੜਾ ਭੁਲੇਖਾ ਹੈ ਵੀ ਸ਼ਾਇਦ ਸੱਤ ਵਰਡ santokh ਨਾਲੋਂ ਅਲੱਗ ਹੈ।
ਕੋਈ ਹੈ satt santokh ਲਫ਼ਜ਼, satt ਤਾਂ ਉਹਦਾ ਐਡਜੈਕਟਿਵ ਹੈ।
ਹਾਂਜੀ।
ਇੱਕ ਕੱਲਾ santokh ਹੈ, ਇੱਕ satt santokh ਹੈ।
ਹੂੰ।
ਕੱਲਾ santokh ਟੁੱਟ ਜਾਂਦਾ।
ਠੀਕ ਹੈ ਜੀ।
Satt santokh
ਹੂੰ।
ਹਮੇਸ਼ਾ ਰਹਿਣ ਵਾਲਾ santokh satt santokh ਹੁੰਦਾ ਹੈ।
ਹੂੰ।
ਜਦੋਂ santokh ਅਮਰ ਹੋ ਜਾਂਦਾ ਨਾ, ਫਿਰ satt santokh ਬਣ ਜਾਂਦਾ।
ਹੂੰ।
ਜਿਹੜਾ ਕੱਲਾ santokh ਹੈ, ਅਮਰ ਨਹੀਂ ਹੈ ਉਹ।
ਹੂੰ।
ਹਾਂ, ਉਹਦੀ ਮੌਤ ਹੈ।
ਹੂੰ।
ਕੱਲੇ santokh ਦੀ ਮੌਤ ਹੈ, satt santokh ਦੀ ਮੌਤ ਨਹੀਂ ਹੈ। ਉਹ ਨਹੀਂ ਮਰਦਾ। satt ਨਹੀਂ ਮਰਦਾ ਜਦ santokh ਕਿਵੇਂ ਮਰ ਜੂਗਾ?
ਹੂੰ।
ਨਾਲ ਸੱਚ ਲੱਗ ਗਿਆ, santokh ਕਿਵੇਂ ਮਰ ਜੂਗਾ?
ਹੂੰ।
Satt santokh ਅਮਰ ਹੈ, ਕੱਲਾ santokh ਕਾਲਵਸ ਹੈ।
ਹੂੰ।
ਹਾਂ, ਕੱਲਾ santokh ਕੀ ਹੁੰਦਾ?
ਹੂੰ।
ਲੰਗਰ 'ਚ ਬਹਿ ਗਿਆ, ਪ੍ਰਸ਼ਾਦੇ ਛਕਣ ਲੱਗ ਗਿਆ, ਬੜੇ ਬੜੇ ਪ੍ਰਸ਼ਾਦ ਤੇ ਰੱਜ ਗਿਆ, ਉਹ ਕਹਿੰਦਾ ਹੋਰ, ਕਹਿੰਦਾ ਵੀ ਨਹੀਂ,
ਜੀ। ਹੂੰ।
ਨਾ ਨਾ ਲੈ ਗੱਲ, ਤੂੰ ਵੀ santokh ਹੈ।
ਹੂੰ।
ਥੋੜੀ ਦੇਰ ਬਾਅਦ ਫਿਰ ਭੁੱਖ ਲੱਗਿਆ ਹੋਣੀ।
ਠੀਕ ਹੈ ਜੀ।
ਟਾਈਮਲੀ santokh ਹੈ ਉਹ।
ਹੂੰ, ਠੀਕ ਹੈ ਜੀ।